ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੰਡੀਆ ਦੇ ਨਾਲ ਆਸਟ੍ਰੇਲੀਆ ਦੇ ਜਿਹੜੇ ਚੱਲਣ ਦੇ ਟੀ ਟਵੰਟੀ ਦੇ ਦੌਰ ਨੇ। ਤੁਹਾਨੂੰ ਦੱਸ ਦਈਏ ਕਿ ਪੰਜ ਮੈਚਾਂ ਦੀ ਜਿਹੜੀ ਕਿ ਉਹ ਸੀਰੀਜ਼ ਸੀਗੀ, ਜਿਹਦੇ ਵਿੱਚ ਦੋ ਇੱਕ ਦੀ ਬਰਾਬਰੀ ਨਾਲ ਟੀਮ ਇੰਡੀਆ ਅੱਗੇ ਚੱਲਣ ਦੀ ਆ। ਪਹਿਲਾ ਮੈਚ ਮੀਂਹ ਦੇ ਕਾਰਨ ਜਿਹੜਾ ਕਿ ਉਹ ਰੱਦ ਹੋ ਗਿਆ ਸੀਗਾ ਅਤੇ ਚੌਥੇ ਮੈਚ ਦੀ ਆਪਾਂ ਗੱਲ ਕਰਾਂਗੇ ਜਿਹੜਾ ਅੱਜ ਹੋਇਆ ਸੀਗਾ। ਮੈਂ ਤੁਹਾਨੂੰ ਪਹਿਲਾਂ ਇਹ ਦੱਸ ਦਿੰਦਾ ਕਿ ਜਿਹੜੇ ਮੈਚ ਪਹਿਲਾਂ ਹੋਏ ਸੀਗੇ, ਉਹਨਾਂ ਵਿੱਚ ਜਦੋਂ ਇਹਨਾਂ ਨੇ ਅਰਸ਼ਦੀਪ ਨੂੰ ਬਾਹਰ ਰੱਖਿਆ, ਉਹਦੇ ਇਹਨਾਂ ਨੂੰ ਕੀ ਨੁਕਸਾਨ ਹੋਏ ਅਤੇ ਗੰਭੀਰ ਨੂੰ ਕਿਹੜਾ ਪ੍ਰੈਸ਼ਰ ਝੱਲਣਾ ਪਿਆ, ਜਿਹਦੇ ਕਰਕੇ ਉਹਨੂੰ ਅਰਸ਼ਦੀਪ ਨੂੰ, ਜਿਤੇਸ਼ ਸ਼ਰਮਾ ਨੂੰ ਜਿਹੜਾ ਕਿ ਉਹ ਟੀਮ ਦੇ ਵਿੱਚ ਲੈਣਾ ਪਿਆ। ਸਾਰੀ ਡਿਸਕਸ ਜਿਹੜੀ ਕਿ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਚੌਥੇ ਮੈਚ ਦੇ ਵਿੱਚ ਟੀਮ ਇੰਡੀਆ ਨੇ ਇੱਕ ਜਿਹੜੀ ਕਿ ਵਧੀਆ ਖੇਡ ਖੇਡੀ, ਜਿਹਦੇ ਕਾਰਨ ਟੀਮ ਇੰਡੀਆ ਇੱਕ ਵਧੀਆ ਮੈਚ ਜਿੱਤ ਵੀ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਜਿਹਦੇ ਵਿੱਚ ਮੈਨੂੰ ਕੀ ਲੱਗਣ ਦਿਆ ਕਿ ਅਰਸ਼ਦੀਪ ਦਾ ਚੌਦ੍ਹਵਾਂ ਓਵਰ ਜਿਹੜਾ ਉਹਨੇ ਤੇਰ੍ਹਵਾਂ, ਚੌਦ੍ਹਵਾਂ ਤੇ ਪੰਦਰ੍ਹਵਾਂ ਓਵਰ ਜਿਹਦੇ ਵਿੱਚ ਕੀ ਕਮ ਬੈਕ ਕੀਤਾ ਟੀਮ ਇੰਡੀਆ ਨੇ। ਉਸ ਤੋਂ ਪਹਿਲਾਂ ਆਸਟ੍ਰੇਲੀਆ ਇੱਕਦਮ ਗੇਮ ਦੇ ਵਿੱਚ ਹੈਗੀ ਸੀ। ਅਰਸ਼ਦੀਪ ਨੇ ਚੌਦ੍ਹਵੇਂ ਓਵਰ ਦੇ ਵਿੱਚ ਇੱਕ ਵਿਕਟ ਜਿਹੜੀ ਕਿ ਉਹ ਲਈ ਆ ਅਤੇ ਇੱਕ ਰਨ ਦਿੱਤਾ ਸਿਰਫ। ਇਹਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਉਹ ਤੋਂ ਪਹਿਲਾਂ ਜਿਹੜੀ ਕਿ ਆਸਟ੍ਰੇਲੀਆ ਪੂਰੀ ਗੇਮ ਦੇ ਵਿੱਚ ਚੱਲਣ ਦੀ ਸੀਗੀ, ਕਿਤੇ ਵੀ ਮੌਕਾ ਨਹੀਂ ਲੱਗਣ ਦਿਆ ਕਿ ਟੀਮ ਇੰਡੀਆ ਜਿੱਤ ਜੂਗੀ। ਪਰ ਅਰਸ਼ਦੀਪ ਨੇ ਇੱਕ ਵਾਰ ਫਿਰ ਜਿਹੜੀ ਕਿ ਟੀਮ ਇੰਡੀਆ ਨੂੰ ਵਾਪਸੀ ਕਰਾਈ ਅਤੇ ਆਪਣੀ ਇੱਕ ਹੋਰ ਵਿਕਟ ਹਾਸਲ ਕੀਤੀ, ਆਪਣੇ ਖਾਤੇ ਦੇ ਵਿੱਚ ਇੱਕ ਹੋਰ ਵਿਕਟ ਜਿਹੜੀ ਕਿ ਉਹ ਜੋੜ ਲਈ। ਉਸ ਤੋਂ ਬਾਅਦ ਵਰੁਣ ਚੱਕਰਵਰਤੀ ਦੀ ਗੇਂਦਬਾਜ਼ੀ ਹੁੰਦੀ ਆ, ਉਹਨੇ ਵੀ ਮੈਨੂੰ ਲੱਗਦਾ ਇੱਕ ਦੋ ਰਨ ਹੀ ਦਿੱਤਾ ਸੀ ਪੰਦਰ੍ਹਵੇਂ ਓਵਰ ਦੇ ਵਿੱਚ। ਉੱਤੋਂ ਸਾਰੀ ਗੇਮ ਘੁੰਮ ਜਾਂਦੀ ਆ ਤੇ ਅਰਸ਼ਦੀਪ ਨੇ ਫਿਰ ਜਿਹੜਾ ਕਿ ਆਪਣਾ ਚੌਥਾ ਓਵਰ ਪਾਉਂਦਾ, ਉਹਦੇ ਵਿੱਚ ਵੀ ਘੱਟ ਰਨ ਦੇ ਕੇ ਜਿਹੜੇ ਕਿ ਅਗਲੇ ਓਵਰ ਦੇ ਵਿੱਚ ਅਗਲੇ ਓਵਰ ਦੇ ਵਿੱਚ ਜਿਹੜੇ ਕਿ ਵਰੁਣ ਚੱਕਰਵਰਤੀ ਫਿਰ ਇੱਕ ਵਾਰ ਵਿਕਟਾਂ ਲੈ ਜਾਂਦਾ ਆ। ਆਖਿਰਕਾਰ ਕਿੰਨਾ ਯੋਗਦਾਨ ਦਿੱਤਾ ਅਰਸ਼ਦੀਪ ਨੇ ਸਾਰੇ ਮੈਚਾਂ ਦੇ ਵਿੱਚ। ਤੁਹਾਨੂੰ ਦੱਸ ਦਿਆਂ ਕਿ ਸੋਲਾਂ ਮੈਚਾਂ ਦੇ ਵਿੱਚ ਜਿਹੜੇ ਸੋਲਾਂ ਮੈਚ ਲਗਾਤਾਰ ਅਰਸ਼ਦੀਪ ਨੇ ਟੀ ਟਵੰਟੀ ਦੇ ਵਿੱਚ ਖੇਡਿਆ, ਹਰ ਇੱਕ ਮੈਚ ਦੇ ਵਿੱਚ ਅਰਸ਼ਦੀਪ ਦੇ ਨਾਮ ਵਿਕਟ ਰਹੀ ਹੈ। ਵਿਕਟਲੈਸ ਅਰਸ਼ਦੀਪ ਇੱਕ ਵੀ ਮੈਚ ਦੇ ਵਿੱਚ ਨਹੀਂ ਗਿਆ। ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਇਹ ਕਿੰਨੀ ਮੂਰਖਤਾ ਵਾਲੀ ਗੱਲ ਆ ਗੰਭੀਰ ਵਾਸਤੇ ਕਿ ਉਹ ਟੀਮ ਇੰਡੀਆ ਦੇ ਵਿੱਚੋਂ ਅਰਸ਼ਦੀਪ ਨੂੰ ਬਾਹਰ ਰੱਖਣ ਦਿਆ ਸੀਗਾ। ਇੱਕ ਮੈਨੂੰ ਹੋਰ ਬੜਾ ਵਧੀਆ ਜਿਹੜਾ ਕਿ ਉਹ ਬਦਲਾਵ ਸਹੀ ਲੱਗਾ, ਜਿੱਥੇ ਕਿ ਇਹ ਜਿਤੇਸ਼ ਸ਼ਰਮਾ ਨੂੰ ਲੈ ਗਿਆ ਸੰਜੂ ਸੈਮਸਨ ਦੀ ਜਗ੍ਹਾ ਤੇ, ਕਿਉਂਕਿ ਹੁਣ ਤੁਸੀਂ ਵੇਖ ਸਕਦੇ ਹੋ ਕਿ ਪਿਛਲੇ ਮੈਚ ਦੇ ਵਿੱਚ ਉਹਨੇ ਕਿੱਦਾਂ ਰਨ ਬਣਾਏ ਸੀਗੇ। ਇਸ ਮੈਚ ਨੂੰ ਆਪਾਂ ਛੱਡ ਦਿੰਦੇ ਹਾਂ ਕਿਉਂਕਿ ਇਸ ਮੈਚ ਦੇ ਵਿੱਚ ਗੰਭੀਰ ਨੇ ਇੱਕ ਵਾਰ ਫਿਰ ਭੋਰੀ ਆ। ਤੁਹਾਨੂੰ ਦੱਸਦੇ ਹਾਂ ਕਿ ਉਹਨੇ ਕੀਤਾ ਕੀ ਸੀਗਾ। ਤਿੰਨ ਨੰਬਰ ਤੇ ਜੇਕਰ ਸੂਰਿਆ ਕੁਮਾਰ ਯਾਦਵ ਦੀ ਬੈਟਿੰਗ ਆ ਜਾਂਦੀ, ਜਿੱਥੇ ਕਿ ਇਹਨਾਂ ਨੂੰ ਲੱਗਣ ਦਿਆ ਸੀ ਕਿ ਸਪਿਨਰਾਂ ਨੂੰ ਖੇਡਣਾ ਔਖਾ ਹੁੰਦਾ, ਇਹਨਾਂ ਨੇ ਕੀ ਕੀਤਾ, ਆਪਣਾ ਜਿਹੜਾ ਕਿ ਸ਼ਿਵਮ ਦੁਬੇ ਸੀਗਾ ਉਹਨੂੰ ਤਿੰਨ ਨੰਬਰ ਉੱਤੇ ਘੱਲ ਦਿੱਤਾ। ਜਦੋਂ ਹੀ ਅਭਿਸ਼ੇਕ ਸ਼ਰਮਾ ਆਊਟ ਹੁੰਦਾ ਆ, ਉਧਰੋਂ ਗਿੱਲ ਵੀ ਸਲੋਅ ਹੋ ਜਾਂਦਾ ਆ। ਗਿੱਲ ਨੇ ਚਲੋ ਜਿੱਦਾਂ ਦੀ ਵੀ ਪਿੱਚ ਹੈਗੀ ਸੀ, ਇੱਕ ਹਿਸਾਬ ਦੇ ਹਾਈਅਰ ਸਕੋਰ ਜਿਹੜੇ ਕਿ ਗਿੱਲ ਦੇ ਰਹੇ ਨੇ ਪੂਰੇ ਮੈਚ ਦੇ ਵਿੱਚ। ਗਿੱਲ ਤੋਂ ਉੱਤੇ ਕਿਸੇ ਵੀ ਖਿਡਾਰੀ ਨੇ ਸਕੋਰ ਨਹੀਂ ਬਣਾਏ, ਭਾਵੇਂ ਉਹਨੇ ਪੈਂਤੀਆਂ ਬਾਲਾਂ 'ਚ ਬਣਾਏ, ਭਾਵੇਂ ਉਹਨੇ ਛੱਤੀਆਂ ਬਾਲਾਂ 'ਚ ਬਣਾਏ। ਤੇ ਜਿਹੜੇ ਇਹ ਕਹਿ ਰਹੇ ਆ ਵੀ ਗਿੱਲ ਨੂੰ ਓਪਨਰ ਨਹੀਂ ਚਾਹੀਦਾ ਸਾਨੂੰ, ਸਾਨੂੰ ਹੋਰ ਕੋਈ ਓਪਨਰ ਚਾਹੀਦਾ ਜਾਂ ਜਸਵਾਲ ਚਾਹੀਦਾ ਆ, ਉਹ ਬਿਲਕੁਲ ਗਲਤ, ਕਿਉਂਕਿ ਇੱਦਾਂ ਦੀਆਂ ਪਿੱਚਾਂ ਦੇ ਵਿੱਚ ਮੈਚ ਇੱਦਾਂ ਹੀ ਜਿੱਤੇ ਜਾਂਦੇ ਆ। ਵਿਰਾਟ ਕੋਹਲੀ ਨੇ ਵੀ ਆਪਣਾ ਜਿਹੜਾ ਕਿ ਟੀ ਟਵੰਟੀ ਦਾ ਵਰਲਡ ਕੱਪ ਸੀ ਉਹਦੇ ਵਿੱਚ ਵੀ ਅਹਿਮ ਯੋਗਦਾਨ ਦਿੱਤਾ, ਉਹ ਵੀ ਪਿੱਚ ਇੱਦਾਂ ਦੀ ਸਲੋ ਡਾਊਨ ਪਿੱਚਾਂ ਕਈ ਕਈ ਵਾਰ ਆ ਜਾਂਦੀਆਂ। ਅਭਿਸ਼ੇਕ ਦੇ ਸ਼ਰਮਾ ਦੇ ਤੁਸੀਂ ਜਿੱਥੇ ਤੱਕ ਛੱਕੇ ਚੌਕੇ ਵੇਖੇ ਹੋਣਗੇ, ਤੁਸੀਂ ਵੇਖਿਆ ਹੋਊਗਾ ਕਿ ਉਹਦੇ ਵੀ ਰਨ ਨਹੀਂ ਬਣਨ ਦੇ ਮੈਚ ਦੇ ਵਿੱਚ। ਇੱਕ ਗਿੱਲ ਹੀ ਥੋੜ੍ਹਾ ਬਹੁਤਾ ਜਿਹੜਾ ਕਿ ਸਿੰਗਲ ਡਬਲ ਲੈ ਕੇ ਉੱਥੋਂ ਤੱਕ ਗੇਮ ਪਹੁੰਚਾ ਗਿਆ। ਜੇ ਬਤਾਲੀ ਰਨ ਨਾ ਬਣਾਉਂਦਾ ਤਾਂ ਫਿਰ ਤੁਸੀਂ ਵੇਖ ਸਕਦੇ ਹੋ ਕਿ ਆਪਣੇ ਕਿਹੜੇ ਕਿਹੜੇ ਪਲੇਅਰ ਨੇ ਕਿੰਨੇ ਕਿੰਨੇ ਸਕੋਰ ਬਣਾਏ ਆ।
ਜੇ ਗਿੱਲ ਵੀ ਤੇਰਾਂ ਗਿਆਰਾਂ ਬਣਾ ਕੇ ਕੈਚ ਆਊਟ ਹੋ ਜਾਂਦਾ ਤਾਂ ਫਿਰ ਤੁਸੀਂ ਸਕੋਰ ਮੰਨ ਸਕਦੇ ਕਿ ਡੇਢ ਸੌ ਤੋਂ ਥੱਲੇ ਜਿਹੜੇ ਕਿ ਉਹ ਸਕੋਰ ਰਹਿਣੇ ਸੀ। ਇੱਕ ਆਪਾਂ ਹੋਰ ਗੱਲ ਕਰਾਂਗੇ ਕਿ ਕਾਫੀ ਜ਼ਿਆਦਾ ਕਮੈਂਟਰੀ ਦੇ ਵਿੱਚ ਆਪਣੀ ਟੀਮ ਇੰਡੀਆ ਪੰਜਾਬ ਦੇ ਪਲੇਅਰਾਂ ਨੂੰ ਵੀ ਥੋੜ੍ਹਾ ਬਹੁਤਾ ਜਿਹੜਾ ਨਾ ਕੰਟਰੋਵਰਸੀ ਦੇ ਵਿੱਚ ਲਿਆ ਜਾ ਰਿਹਾ ਆ ਬਾਕੀ ਸਟੇਟਾਂ ਦੇ ਨਾਲ, ਕਿਉਂਕਿ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿ ਪੰਜਾਬ ਦੇ ਖਲੇ ਪਲੇਅਰ ਜਿਹੜੇ ਨੇ ਉਹ ਕਿੰਨੇ ਵਧੀਆ ਖੇਡਣ ਦੇ ਨੇ। ਉੱਧਰੋਂ ਹਰਮਨਪ੍ਰੀਤ ਕੌਰ ਨੇ ਵੀ ਜਿਹੜਾ ਕਿ ਵਰਲਡ ਕੱਪ ਜਿੱਤਿਆ ਆ। ਵੂਮਨ ਆਪਾਂ ਜਿਹੜੀਆਂ ਕਿ ਕੁੜੀਆਂ ਸਾਡੀਆਂ, ਉਹਨਾਂ ਨੇ ਪੂਰਾ ਜ਼ੋਰ ਮਾਰਿਆ ਉਦੋਂ ਸਾਊਥ ਅਫਰੀਕਾ ਨੂੰ ਹਰਾਉਣ ਦੇ ਵਿੱਚ ਵੀ। ਉਹ ਵੀ ਇੱਕ ਹਿਸਾਬ ਦਾ ਤੁਸੀਂ ਕਹਿ ਲਓ ਉਸ ਜਿਹੜੀ ਸਾਊਥ ਅਫਰੀਕਾ ਦੀ ਕਪਤਾਨ ਸੀਗੀ, ਉਹਨੇ ਵੀ ਸੌ ਰਨ ਜਿਹੜੇ ਕਿ ਉਹ ਬਣਾਏ ਸੀਗੇ। ਇੱਕ ਵੈਲ ਪਲੇਡ ਆਪਾਂ ਕਹਿ ਸਕਦੇ ਹਾਂ ਕਿ ਉਹਨੇ ਆਪਣੀ ਟੀਮ ਵੱਲੋਂ ਦਿੱਤਾ। ਪਰ ਇਹ ਉਮੀਦ ਆਪਾਂ ਕਰਨ ਕਿ ਹਰਮਨਪ੍ਰੀਤ ਕੌਰ ਦੇ ਜਿਹੜੇ ਕਿ ਕਪਤਾਨੀ ਦੇ ਵਿੱਚ ਟੀਮ ਇੰਡੀਆ ਜਿੱਤੇ, ਪੰਜਾਬ ਦੀ ਉਹ ਪਹਿਲੀ ਕਪਤਾਨ ਇੱਦਾਂ ਦੀ, ਆਪਣੀ ਟੀਮ ਇੰਡੀਆ ਦੀ ਪੂਰੀ ਪਹਿਲੀ ਕਪਤਾਨ ਇੱਦਾਂ ਦੀ ਜਿਹਨੇ ਵਨਡੇ ਵਰਲਡ ਕੱਪ ਜਿੱਤਿਆ ਆ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਆਪਣੇ ਮੁੰਡਿਆਂ ਦੀ ਗੱਲ ਜਿਹੜੇ ਪੰਜਾਬ ਦੇ ਪਲੇਅਰ ਖੇਡਣ ਦੇ ਨੇ। ਤੁਹਾਨੂੰ ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਦਾ ਨਾਮ ਸਿਖਰ 'ਤੇ ਚੱਲਣ ਦਿਆ ਆ। ਗਿੱਲ ਨੂੰ ਇਹ ਕੰਟਰੋਵਰਸੀ ਦੇ ਵਿੱਚ ਲੈਣ ਦੇ ਨੇ ਕਿ ਪੋਸਟਰ ਬੋਏ ਆ, ਸਿਰਫ ਬੀ ਸੀ ਸੀ ਆਈ ਵਾਲੇ ਉਹਨੂੰ ਇਸੇ ਕਰਕੇ ਖਿਡਾਉਂਦੇ ਆ। ਮੈਂ ਕੁਝ ਯੂਟਿਊਬਰਾਂ ਦੀ ਗੱਲ ਕਰਨ ਡਿਆ ਵਾਂ ਜਿਹੜੇ ਉਹਨੂੰ ਕੰਟਰੋਵਰਸੀ ਦੇ ਵਿੱਚ ਲੈਂਦੇ ਨੇ, ਉਹਦੇ ਸਿਰ ਦੇ ਉੱਤੇ ਇੱਕ ਬੋਝ ਪਾਉਂਦੇ ਆ ਸਕੋਰਾਂ ਦਾ ਕਿ ਉਹਨਾਂ ਨੂੰ ਤਿੰਨੇ ਫੋਰਮੈਟ ਖਿਡਾਉਂਦੇ ਨੇ, ਕਿ ਇਹ ਪੋਸਟਰ ਬੋਏ ਸਾਡਾ ਬਣ ਕੇ ਰਹੇਗਾ। ਇੱਦਾਂ ਦੀਆਂ ਗੱਲਾਂ ਜਿਹੜੀਆਂ ਕਿ ਉਹ ਗਿੱਲ ਦੇ ਬਾਰੇ ਚੱਲਣ ਦੀਆਂ। ਪਰ ਉਹ ਤੋਂ ਪਹਿਲਾਂ ਉਹ ਤੋਂ ਬਾਅਦ ਆਪਣਾ ਜਿਤੇਸ਼ ਸ਼ਰਮਾ ਮੈਂ ਵੈਲ ਪਲੇਡ ਕਹੂੰ, ਉਹਨੂੰ ਹਾਲੇ ਦੋ ਮੈਚ ਦਿੱਤੇ ਆ ਅਤੇ ਜੇ ਉਹ ਅੱਜ ਦੇ ਮੈਚ ਵਿੱਚ ਫੇਲ ਹੋਇਆ, ਉਹ ਵੀ ਗੌਤਮ ਗੰਭੀਰ ਦੇ ਕਰਕੇ ਹੋਇਆ ਆ। ਇਹ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਇਹਦੇ ਬਾਰੇ, ਆਪਾਂ ਅੱਗੇ ਗੱਲ ਕਰਦੇ ਹਾਂ। ਉਸ ਤੋਂ ਬਾਅਦ ਬੁਮਰਾਹ ਅਤੇ ਅਰਸ਼ਦੀਪ, ਇਹ ਜਿਹੜੀ ਜੋੜੀ ਹੈ ਨਾ ਬੋਲਰਾਂ ਦੀ, ਇਹ ਧੱਕ ਪਾ ਕੇ ਰੱਖੂਗੀ। ਬੁਮਰਾਹ ਨੂੰ ਵੀ ਉਦੋਂ ਚੌਕੇ ਛੱਕੇ ਵੱਜਣ ਦੇ ਸੀ ਇਹ ਪਿੱਚ ਦੇ ਉੱਤੇ ਅੱਜ ਦੇ ਮੈਚ ਦੇ ਵਿੱਚ। ਪਿਛਲੇ ਮੈਚ ਦੇ ਵਿੱਚ ਵੀ ਉਹਨੂੰ ਵੱਜੇ ਸੀ ਇੱਕ ਦੋ ਚੌਕੇ, ਪਰ ਬੁਮਰਾਹ ਵੀ ਅੱਜ ਗੁੱਸੇ ਦੇ ਵਿੱਚ ਆਇਆ ਸੀ। ਥੱਲੋਂ ਜਦੋਂ ਸੱਤਵੇਂ ਅੱਠਵੇਂ ਨੰਬਰ ਦੇ ਪਲੇਅਰ ਆਏ ਆਸਟ੍ਰੇਲੀਆ ਦੇ, ਨੇਥਨ ਐਲਿਸ ਸੀ ਮੇਰੇ ਖਿਆਲ ਕਿ ਜਾਂ ਇੱਕ ਅੱਧਾ ਹੋਰ ਪਲੇਅਰ ਸੀ ਉਹਨਾਂ ਦਾ ਬੋਲਰ ਸੀ, ਜਿਹਦੀ ਵਿਕਟ ਨੇ ਯੋਰਕਰ ਪਾ ਕੇ ਲਈ ਸੀ ਬੁਮਰਾਹ ਨੇ। ਜਿਹੜੇ ਉੱਪਰ ਵਾਲੇ ਟੋਪ 'ਤੇ ਪਲੇਅਰ ਸੀ ਉਹਨਾਂ ਦੇ ਵਿੱਚੋਂ ਕੋਈ ਵੀ ਵਿਕਟ ਨਹੀਂ ਮਿਲੀ ਬੁਮਰਾਹ ਨੂੰ। ਅਤੇ ਇੱਥੋਂ ਆਪਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਕਰਦੇ ਹਾਂ, ਉੱਥੋਂ ਹੀ ਜਿਹੜਾ ਕਿ ਮੈਚ ਬਣਦਾ ਵਾ ਅਤੇ ਮੈਚ ਵਿਗੜਦਾ ਆ। ਆਖਿਰਕਾਰ ਗਿੱਲ ਕੋਲੋਂ ਕੈਚ ਵੀ ਛੁੱਟੇ ਸੀ ਅੱਜ, ਮਿਸ ਫੀਲਡਿੰਗ ਵੀ ਹੋਈ ਸੀ, ਪਰ ਉਹਨੇ ਥੋੜ੍ਹੀ ਜਿਹੀ ਸਮਾਈਲ ਦੇ ਕੇ ਛੱਡਤਾ। ਉੱਥੋਂ ਪਤਾ ਕੰਟਰੋਵਰਸੀ ਦੇ ਵਿੱਚ ਗਿੱਲ ਵੀ ਚੱਲਣ ਦਿਆ ਆ। ਮੈਨੂੰ ਲੱਗਦਾ ਗਿੱਲ ਦੀ ਫੀਲਡਿੰਗ ਨਾ ਸੈੱਟ ਕਰਦੇ ਗੰਭੀਰ, ਕਿਉਂਕਿ ਇਹਨੇ ਸੰਜੂ ਸੈਮਸਨ ਨੂੰ ਬਾਹਰ ਕੀਤਾ ਹੈ ਨਾ, ਉਹਦੀ ਜਗ੍ਹਾ 'ਤੇ ਜਿਤੇਸ਼ ਸ਼ਰਮਾ ਨੂੰ ਅੰਦਰ ਲੈ ਕੇ ਆਏ ਆ ਵਿਕਟ ਕੀਪਰ 'ਤੇ। ਪਰ ਉਪ ਕਪਤਾਨ ਹੋਣ ਦੇ ਕਰਕੇ ਗਿੱਲ ਦਾ ਬਾਹਰ ਹੋਣਾ ਮੈਨੂੰ ਲੱਗਦਾ ਸਹੀ ਨਹੀਂ ਹੋਵੇਗਾ ਟੀਮ ਇੰਡੀਆ ਵਾਸਤੇ। ਪਰ ਉਹਨੇ ਕੀਤਾ ਵੀ ਕੀ, ਮਾੜਾ ਤਾਂ ਨਹੀਂ ਕੀਤਾ। ਆਪਾਂ ਇਹ ਕਹਿ ਸਕਦੇ ਕਿ ਉਹਨੂੰ ਸ਼ੁਰੂਆਤ ਮਿਲੀ ਸੀਗੀ, ਪਰ ਉਹ ਸ਼ੁਰੂਆਤ ਨੂੰ ਜਿਹੜੀ ਉਹਨੂੰ ਮਿਲੀ ਸੀ ਉਹਨੂੰ ਬਣਾ ਨਹੀਂ ਪਾਇਆ, ਔਰ ਵੱਡੇ ਰਨਾਂ ਦੇ ਵਿੱਚ ਤਬਦੀਲ ਨਹੀਂ ਕਰ ਪਾਇਆ। ਜਿਵੇਂ ਕਿ ਅਭਿਸ਼ੇਕ ਸ਼ਰਮਾ ਨੇ ਅੱਜ ਪਾਰੀ ਖੇਡੀ, ਤੁਸੀਂ ਅਭਿਸ਼ੇਕ ਸ਼ਰਮਾ ਨੂੰ ਇੱਦਾਂ ਕਦੀ ਨਹੀਂ ਦੇਖਿਆ ਹੋਊਗਾ ਜਿਹਨੇ ਵੀ ਉਹਨੇ ਟੀ ਟਵੰਟੀ ਦੇ ਮੈਚ ਖੇਡੇ ਆ ਵੀ ਇੰਨੇ ਘੱਟ ਸਕੋਰ ਉਹਨੇ ਬਣਾਏ ਹੋਣ ਇੰਨੀਆਂ ਵੱਧ ਬਾਲਾਂ ਖੇਡ ਕੇ। ਉਹਦੇ ਹਮੇਸ਼ਾ ਡਬਲ ਸਕੋਰ ਹੁੰਦੇ ਆ ਦੋ ਸੌ ਦੀ ਸਟ੍ਰਾਈਕ ਰੇਟ ਨਾਲ। ਪਰ ਫਿਰ ਵੀ ਕੰਟਰੋਵਰਸੀ ਦੇ ਵਿੱਚ ਇੱਕ ਮੈਚ ਨੂੰ ਜੇਕਰ ਆਪਾਂ ਵਧੀਆ ਤਰੀਕੇ ਨਾਲ ਜਿੱਤ ਵੀ ਜਾਂਦੇ ਹਾਂ, ਦੇਖੋ ਜੇ ਕਿ ਅਬ ਮੈਂ ਪਹਿਲਾਂ ਵੀ ਗੱਲ ਕਹੀ ਹੈ ਕਿ ਗਿੱਲ ਦੇ ਉਹ ਬਤਾਲੀ ਰਨ ਬੜੇ, ਜਿਵੇਂ ਵੀ ਬਤਾਲੀ ਚੁਤਾਲੀ ਰਨ ਬਣਾਏ ਆ, ਉਹ ਬੜੇ ਜ਼ਰੂਰੀ ਸੀਗੇ ਟੀਮ ਇੰਡੀਆ ਵਾਸਤੇ, ਟੀਮ ਇੰਡੀਆ ਦੀ ਜਿੱਤ ਵਾਸਤੇ।
ਭਾਵੇਂ ਉਹਨਾਂ ਨੂੰ ਆਪਾਂ ਆਲ ਆਊਟ ਕਰਤਾ, ਉਹ ਸਾਡੀ ਬਾਲਿੰਗ 'ਚ ਦਮ ਹੈਗਾ ਸੀਗਾ। ਵਧੀਆ ਸਪੈਲ। ਇਹ ਟੀਮ ਜਿਹੜੀ ਆ ਨਾ, ਇੱਕ ਵਧੀਆ ਟੀਮ ਬਣਾਈ ਆ ਗੰਭੀਰ ਨੇ। ਪਰ ਇਹ ਤੋਂ ਬਾਅਦ ਕੰਟਰੋਵਰਸੀ ਦੇ ਵਿੱਚ ਗੰਭੀਰ ਅੱਜ ਫੇਰ ਆਇਆ ਆ। ਉਹ ਕੰਟਰੋਵਰਸੀ ਆ ਸ਼ਿਵਮ ਦੁਬੇ ਦਾ ਤਿੰਨ ਨੰਬਰ 'ਤੇ ਖੇਡਣਾ। ਕਿਹੜਾ ਕਹਿਣਾ ਹੁਣ ਮੇਰਾ ਭਰਾ ਇਹ ਕਹਿ ਸਕਦਾ ਕਿ ਜੇਕਰ ਸ਼ਿਵਮ ਦੁਬੇ ਛੇ ਸੱਤ ਨੰਬਰ 'ਤੇ ਖੇਡਦਾ, ਜਿਹੜਾ ਕਿ ਉਹਦਾ ਫਿਨਿਸ਼ਿੰਗ ਦਾ ਇੱਕ ਰੋਲ ਹੈਗਾ ਆ, ਜਿਹੜਾ ਕਿ ਉਹ ਆਈ ਪੀ ਐਲ ਦੇ ਵਿੱਚ ਵੀ ਕਰਦਾ, ਟੀਮ ਇੰਡੀਆ ਦੇ ਵਿੱਚ ਪਹਿਲਾਂ ਤੋਂ ਵੀ ਕਰਦਾ ਆਇਆ ਆ। ਬਾਲਿੰਗ ਦੇ ਵਿੱਚ ਉਹਨੇ ਜ਼ਰੂਰ ਦੋ ਤਿੰਨ ਵਿਕਟਾਂ ਲਈਆਂ ਆ, ਪਰ ਆਪਾਂ ਬੈਟਿੰਗ ਦੀ ਗੱਲ ਕਰਾਂਗੇ। ਬਾਕੀ ਜਿਹੜੇ ਥੱਲੇ ਬੰਦੇ ਸਾਡੇ ਆਊਟ ਹੋਏ ਨੇ ਪ੍ਰੈਸ਼ਰ ਦੇ ਵਿੱਚ, ਉਹਦੇ ਵਿੱਚ ਆਇਆ ਵਾ ਤਿਲਕ ਵਰਮਾ। ਸੂਰਿਆ ਕੁਮਾਰ ਯਾਦਵ ਤਾਂ ਚਲੋ ਤਿੰਨ ਚਾਰ ਨੰਬਰ 'ਤੇ ਖੇਡ ਹੀ ਲੈਂਦਾ ਉਹ ਆਪਣੀ ਵਾਰੀ। ਅਸਲ ਗੱਲ ਸੂਰਿਆ ਨੰਬਰ ਸੂਰਿਆ ਨੂੰ ਤਿੰਨ 'ਤੇ ਖੇਡਣਾ ਚਾਹੀਦਾ, ਆਪਣੀ ਜਿਹੜੀ ਜਗ੍ਹਾ ਉਹ ਖਾਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਚਾਰ 'ਤੇ ਆ ਕੇ ਵੀ ਇੱਕ ਦੋ ਛੱਕੇ ਲਾ ਕੇ ਆਊਟ ਹੋ ਗਿਆ ਸੀ ਉਹ, ਕੈਚ ਆਊਟ ਹੀ ਗਿਆ ਸੂਰਿਆ ਕੁਮਾਰ ਯਾਦਵ। ਅਤੇ ਤਿਲਕ ਵਰਮਾ 'ਤੇ ਪ੍ਰੈਸ਼ਰ ਆਇਆ। ਉਸ ਤੋਂ ਬਾਅਦ ਆਇਆ ਆਪਣਾ ਜਿਤੇਸ਼ ਸ਼ਰਮਾ 'ਤੇ ਪ੍ਰੈਸ਼ਰ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਜਿੱਥੇ ਜਿੱਥੇ ਇਹਨਾਂ ਦੀ ਪੋਜੀਸ਼ਨ ਬਣਦੀ ਸੀ, ਉਹ ਤੋਂ ਥੱਲੇ ਚਲੇ ਗਏ ਸੀ ਇੱਕ ਇੱਕ ਨੰਬਰ। ਜਿੱਥੇ ਚਾਰ ਨੰਬਰ 'ਤੇ ਬਣਨੀ ਸੀ ਆਪਣੀ ਉਹਦੀ ਤਿਲਕ ਵਰਮਾ ਦੀ ਜਗ੍ਹਾ, ਪੰਜਵੇਂ ਨੰਬਰ 'ਤੇ ਬਣਨੀ ਸੀ ਜਿਤੇਸ਼ ਦੀ, ਫਿਰ ਆਉਣਾ ਸ਼ਿਵਮ ਦੁਬੇ ਨੇ। ਅਕਸ਼ਰ ਪਟੇਲ ਨੂੰ ਇਹਨਾਂ ਨੇ ਅੱਜ ਫੇਰ ਸਭ ਤੋਂ ਥੱਲੇ ਸੁੱਟਤਾ। ਉਹਨੂੰ ਅੱਵਲ ਤੇ ਪੰਜ ਨੰਬਰ 'ਤੇ ਖਿਲਾਉਂਦੇ ਆ, ਫਿਰ ਛੇ ਨੰਬਰ 'ਤੇ ਜਿਤੇਸ਼, ਸੱਤਵੇਂ 'ਤੇ ਦੁਬੇ ਆਉਂਦਾ ਆ। ਹੁਣ ਇਹ ਇਹ ਬੈਟਿੰਗ ਦੇ ਵਿੱਚ ਮੈਨੂੰ ਪਤਾ ਨਹੀਂ ਕਿ ਇਹ ਕੀ ਕਰਨ ਦੇ ਆ, ਜਾਂ ਬੈਟ ਰੱਖ ਕੇ ਇੱਕ ਦੋ ਨੰਬਰ ਲਿਖ ਕੇ ਬੈਟ, ਜਿੱਦਾਂ ਛੋਟੇ ਬੱਚੇ ਕਰਦੇ ਆ, ਖੇਡਦੇ ਆ ਗਲੀ ਦੇ ਵਿੱਚ ਅਤੇ ਉਹ ਆਪਣੀਆਂ ਵਾਰੀਆਂ ਪਾਉਂਦੇ ਆ, ਅਤੇ ਉੱਦਾਂ ਹੀ ਇਹ ਟੀਮ ਇੰਡੀਆ ਵਾਲੇ ਵੀ ਕਰਨ ਦੇ। ਹੁਣ ਮੈਨੂੰ ਇੰਨਾ ਨਹੀਂ ਪਤਾ ਲੱਗਣ ਦਿਆ ਵੀ ਇਹ ਕੀ ਚੱਲਣ ਦਿਆ ਵਾ। ਫਿਰ ਇੱਕ ਵਾਰ ਬੰਦੇ ਬਾਹਰ ਕੱਢਣ ਦੀ ਤਕਨੀਕ ਦੇ ਵਿੱਚ ਹੀ ਨਾ ਗੰਭੀਰ ਨੇ ਕਿਹਾ ਹੋਵੇ ਕਿ ਦੁਬੇ ਨੂੰ ਪਹਿਲਾਂ ਘੱਲ ਦਿਓ, ਜਿਤੇਸ਼ ਸ਼ਰਮਾ ਦੀ ਫੀਲਡਿੰਗ ਨਾ ਸੈੱਟ ਕਰਤੀ ਹੋਵੇ ਇਹਨੇ, ਕੁਝ ਵੀ ਹੋ ਸਕਦਾ। ਕਿਉਂਕਿ ਸੰਜੂ ਸੈਮਸਨ ਨੂੰ ਇਹਨਾਂ ਨੇ ਭਰੋਸਾ ਦਿੱਤਾ ਸੀ ਕਿ ਤੈਨੂੰ ਵੀਹ ਜਿਹੜੇ ਮੈਚ ਆ, ਸੋਰੀ ਵੀਹ ਨਹੀਂ ਚਾਲੀ ਮੈਚ ਜਿਹੜੇ ਆ ਉਹ ਤੈਨੂੰ ਟੀਮ ਇੰਡੀਆ ਦੇ ਖਿਲਾਵਾਂਗੇ ਲਗਾਤਾਰ। ਉਹਨੂੰ ਬਾਹਰ ਬਿਠਾਇਆ ਇਹਨਾਂ ਨੇ, ਹਰਸ਼ਿਤ ਰਾਣਾ ਨੂੰ ਵੀ ਬਾਹਰ ਬਿਠਾਇਆ। ਫੀਲਡਿੰਗ ਵੇਖੋ ਇਹਨਾਂ ਨੇ ਅਰਸ਼ਦੀਪ ਦੀ ਵੀ ਇੱਕ ਵਾਰ ਪੂਰੀ ਸੈੱਟ ਕੀਤੀ ਸੀ ਪਿਛਲੇ ਮੈਚ ਦੇ ਵਿੱਚ। ਜੇਕਰ ਉਹ ਨਾ ਜਿਹੜਾ ਕਿ ਮੈਨ ਆਫ the match ਬਣਦਾ, ਉਹਦੀ ਫੀਲਡਿੰਗ ਸੈੱਟ ਹੀ, ਤਿੰਨ ਵਿਕਟਾਂ ਭਾਵੇਂ ਉਹਨੇ ਲਈਆਂ ਹੋਣ, ਇਹਨਾਂ ਨੇ ਕੋਈ ਨਾ ਕੋਈ ਨੁਕਸ ਉਹਦੇ ਵਿੱਚ ਕੱਢ ਦੇਣਾ ਸੀ। ਜਿਵੇਂ ਅੱਜ ਬੈਟਿੰਗ ਆ ਗਈ ਅਰਸ਼ਦੀਪ ਦੀ, ਹਟ ਕੇ ਖੇਡਣ ਦੇ ਸੀ, ਉਹ ਕੋਲ ਨਹੀਂ ਕੋਈ ਚੌਕਾ ਛੱਕਾ ਵੱਜਾ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਹੋ ਸਕਦੀਆਂ, ਜਿੱਦਾਂ ਥੋੜ੍ਹੇ ਬਹੁਤੇ ਰਨ ਦੋ ਓਵਰਾਂ ਦੇ ਵਿੱਚ ਉਹਨੂੰ ਰਨ ਜਲਦੀ ਪੈ ਗਏ। ਗੰਭੀਰ ਕੁਝ ਵੀ ਕਰ ਸਕਦਾ, ਕਿਉਂਕਿ ਗੰਭੀਰ ਦੇ ਜਿਹੜੇ ਦੋ ਮੁੰਡੇ ਆ, ਇੱਕ ਹਰਸ਼ਿਤ ਰਾਣਾ ਅਤੇ ਇੱਕ ਸੰਜੂ ਸੈਮਸਨ, ਇਹਨਾਂ ਦੇ ਵਾਸਤੇ ਗੰਭੀਰ ਕਿਸੇ ਵੀ ਹੱਦ ਤੱਕ ਜਾ ਸਕਦਾ। ਅਤੇ ਉੱਧਰ ਰੋਹਿਤ ਸ਼ਰਮਾ ਨੇ ਜਦੋਂ ਕੁੜੀਆਂ ਦਾ ਵਰਲਡ ਕੱਪ ਚੱਲਣ ਦਿਆ ਸੀ ਉੱਥੇ ਜੈ ਸ਼ਾਹ, ਜਦੋਂ ਕੁੜੀਆਂ ਦਾ ਵਰਲਡ ਕੱਪ ਚੱਲਣ ਦਿਆ ਉੱਥੇ ਜੈ ਸ਼ਾਹ ਵੀ ਹੈਗਾ ਸੀ। ਉੱਥੇ ਬੀ ਸੀ ਸੀ ਆਈ ਦੇ ਜਿੰਨੇ ਵੀ ਆਪਣੇ ਚੇਅਰਮੈਨ ਹੋਵੇ, ਭਾਵੇਂ ਜਿਹੜਾ ਮਰਜ਼ੀ ਹੋਵੇ, ਸਾਰੇ ਉੱਥੇ ਮੌਜੂਦ ਸੀ ਅਤੇ ਆਪਣਾ ਰੋਹਿਤ ਸ਼ਰਮਾ ਵੀ ਉਹਨਾਂ ਨਾਲ ਗੱਲਬਾਤ ਕਰਨ ਦਿਆ ਸੀ। ਮੈਨੂੰ ਲੱਗਦਾ ਇਹ ਗੰਭੀਰ ਦੀ ਫੀਲਡਿੰਗ ਸੈੱਟ ਕਰਨ ਨੂੰ ਫਿਰਨ ਦੇ ਆ। ਮੈਨੂੰ ਸੋਸ਼ਲ ਮੀਡੀਆ ਤੋਂ ਕਾਫੀ ਜ਼ਿਆਦਾ ਜਿਹੜੇ ਟਵੀਟ ਵੀ ਪੜ੍ਹਨ ਨੂੰ ਮਿਲਣ ਦੇ ਆ, ਜਿਹਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਗੰਭੀਰ ਨੂੰ ਜਿਹੜਾ ਕਿ ਇੰਡੀਆ ਦੀ ਕੋਚਿੰਗ ਦੇ ਵਿੱਚੋਂ ਹਟਾਇਆ ਜਾਵੇ।
ਬਾਕੀ ਦੇਖਦੇ ਹਾਂ ਕਿ ਹੁਣ ਆਈ ਪੀ ਐਲ ਹੋਣ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਗੰਭੀਰ ਨੂੰ ਕਪ ਆਪਣਾ ਕੋਚ ਤੋਂ ਲਾਹ ਦਿੱਤਾ ਜਾਣਾ ਆ, ਜਾਂ ਰਵੀ ਸ਼ਾਸਤਰੀ ਦੀ ਗੱਲ ਹੋਊਗੀ ਅਤੇ ਜਾਂ ਆਪਣਾ ਇੱਕ ਆਪਣਾ ਹੋਰ ਹੈਗਾ ਸੀ ਨਾ ਰਵੀ ਸ਼ਾਸਤਰੀ ਅਤੇ ਜਾਂ ਲਕਸ਼ਮਣ। ਲਕਸ਼ਮਣ ਨੇ ਵੇਖੋ ਟੀ ਟਵੰਟੀ ਦੇ ਵਿੱਚ ਪੂਰੇ ਮੁੰਡੇ ਖਿਡਾਏ ਜਿਹੜੇ ਕਪਤਾਨ ਨੇ ਮੰਗੇ ਸੀਗੇ। ਇਹਦੇ ਵਿੱਚ ਤਾਂ ਕਪਤਾਨ ਵਾਲਾ ਕੋਈ ਰੋਲ ਹੀ ਨਹੀਂ ਹੈਗਾ। ਇਹਦੇ ਵਿੱਚ ਜੋ ਡਰੈਸਿੰਗ ਰੂਮ ਤੋਂ ਸੰਦੇਸ਼ ਆਉਂਦਾ ਆ, ਉਹਨੂੰ ਹੀ ਆਪਣਾ ਬੱਲੇਬਾਜ਼ੀ ਵਾਸਤੇ ਲੈ ਆਉਂਦਾ ਆ। ਜਿਵੇਂ ਕਿ ਰਿੰਕੂ ਸਿੰਘ ਇੱਕ ਸੰਦੇਸ਼ ਲੈ ਕੇ ਆਇਆ ਸੀ ਸ਼ਿਵਮ ਦੁਬੇ ਵਾਸਤੇ, ਉਹ ਤੋਂ ਬਾਅਦ ਉਹਨੇ ਛੱਕਾ ਮਾਰਿਆ, ਉਹ ਤੋਂ ਬਾਅਦ ਉਹ ਰਨ ਨਹੀਂ ਬਣੇ ਅਤੇ ਨੇਥਨ ਐਲਿਸ ਨੇ ਜਿਹੜਾ ਕਿ ਉਹਨੂੰ ਆਊਟ ਕਰਤਾ ਸੀਗਾ। ਇਹ ਸਾਰੀ ਰਲੀ ਭੁਗਤ ਜਿਹੜੀ ਆ ਗੰਭੀਰ ਦੀ ਚੱਲਣ ਦੀ ਹੈ ਇਸ ਟਾਈਮ ਟੀਮ ਇੰਡੀਆ ਦੇ ਵਿੱਚ, ਜਿਹਨੂੰ ਕਹਿੰਦੇ ਆ ਕਿ ਆਪਣੇ ਕਪਤਾਨ ਦੀ ਵੀ ਨਹੀਂ ਸੁਣਨੀ, ਨਾ ਖਿਡਾਰੀਆਂ ਦੀ ਵੀ ਵੇਖਣਾ ਵੀ ਕਿਹੜੇ ਖਿਡਾਰੀ ਸਾਨੂੰ ਚਾਹੀਦੇ ਨੇ, ਕਿਹੜੇ ਨਹੀਂ ਚਾਹੀਦੇ, ਕਿਹੜੇ ਮੈਚ ਵਾਸਤੇ ਵਧੀਆ ਨੇ। ਬਾਊਂਸ ਪਿੱਚਾਂ ਹੁੰਦੀਆਂ ਆ ਜਾਂ ਸਵਿੰਗ ਹੁੰਦੀਆਂ, ਬਾਊਂਸ ਪਿੱਚਾਂ ਹੁੰਦੀਆਂ ਜਾਂ ਸਵਿੰਗ ਹੁੰਦੀਆਂ। ਬਾਕੀ ਇਹ ਦੇਖਣਾ ਹੋਵੇਗਾ ਕਿ ਹੁਣ ਇਹੋ ਟੀਮ ਜਿਹੜੀ ਸਾਡੀ ਗਿਆਰਾਂ ਟੀਮ ਬਣੀ ਆ, ਜਿਹਦੇ ਵਿੱਚ ਸੁੰਦਰ ਵੀ ਹੈਗਾ ਆ, ਸਪਿਨਰ ਦੇ ਤੌਰ 'ਤੇ ਅਕਸ਼ਰ ਵੀ ਹੈਗਾ ਸਾਡੇ ਕੋਲ, ਹੈ ਨਾ। ਇਹ ਅਕਸ਼ਰ ਨੇ ਵੇਖੋ ਅੱਜ ਕਿੰਨੀ ਵਧੀਆ ਸ਼ੁਰੂਆਤ ਅਕਸ਼ਰ ਨੇ ਕੀਤੀ ਸੀਗੀ ਵਿਕਟਾਂ ਦੀ। ਉਹ ਤੋਂ ਬਾਅਦ ਵਰੁਣ ਚੱਕਰਵਰਤੀ ਅਤੇ ਨਾਲ ਅਰਸ਼ਦੀਪ ਰਲ ਕੇ ਇਹਨਾਂ ਨੇ ਜਿਹੜਾ ਕਿ ਆਸਟ੍ਰੇਲੀਆ ਦੀ ਦਮ ਨੱਕ ਦੇ ਵਿੱਚ ਦਮ ਕਰਤਾ ਸੀ। ਬੁਮਰਾ ਨੂੰ ਚਲੋ ਦੋ ਓਵਰ ਦਿੱਤੇ ਸੀ ਇਹਨਾਂ ਨੇ ਪਹਿਲਾਂ, ਉਹਨਾਂ ਦੇ ਵਿੱਚ ਬੁਮਰਾ ਨੂੰ ਰਨ ਪਏ ਸੀਗੇ, ਉਹ ਵੀ ਇੰਗਲਿਸ਼ ਜੋਸ਼ ਇੰਗਲਿਸ਼ ਨੇ ਮਾਰੇ ਸੀਗੇ, ਉਹ ਵੀ ਇੱਕ ਹਿਸਾਬ ਦਾ ਪੰਜਾਬ ਦੀ ਟੀਮ ਵਿੱਚ ਖੇਡਦਾ। ਸ਼੍ਰੇਯਸ ਅਈਅਰ ਨੇ ਕਈ ਸਾਰੀਆਂ ਗੱਲਾਂ ਕੀਤੀਆਂ ਹੋਣੀਆਂ ਆਪਣੇ ਜਿਹੜੇ ਬੈਟਿੰਗ ਵਾਲੇ ਪਲੇਅਰ ਸੀਗੇ, ਕਿਉਂਕਿ ਸ਼੍ਰੇਯਸ ਅਈਅਰ ਨੇ ਇੱਕ ਇੱਦਾਂ ਦਾ ਕਪਤਾਨ ਆ ਜਿਹਨੇ ਕਾਫੀ ਜ਼ਿਆਦਾ ਬੈਟਿੰਗ ਦੇ ਵਿੱਚ ਸੁਧਾਰ ਕੀਤਾ। ਦੂਜੇ ਨੰਬਰ 'ਤੇ ਜਿਹੜੇ ਪਲੇਅਰ ਸੀਗੇ ਉਹਨਾਂ ਨੂੰ ਵੀ ਬੈਟਿੰਗ ਦੇ ਵਿੱਚ ਸੁਧਾਰ ਕਰਨ ਵੱਲੋਂ ਕਿਹਾ। ਉਹਨੇ ਇਹ ਵੀ ਦੱਸਿਆ ਵੀ ਕਿਹੜਾ ਬਾਲਰ ਕਿੱਥੇ ਸਾਨੂੰ ਹਿੱਟ ਕਰ ਸਕਦਾ, ਕਿਹੜਾ ਫੀਲਡਰ ਕਿੱਥੇ ਲੱਗਾ ਆ। ਸਾਰੀ ਇੱਕ ਕਹਿ ਸਕਦੇ ਕਿ ਨੌਲੇਜ ਜਿਹੜੀ ਆ ਉਹ ਸ਼੍ਰੇਯਸ ਅਈਅਰ ਨੂੰ ਵੀ ਹੈਗੀ ਆ ਅਤੇ ਉਹਨੇ ਆਪਣੀ ਬੈਟਿੰਗ ਲਾਈਨ ਅਪ ਨੂੰ ਵੀ ਸਹੀ ਕੀਤਾ ਜਿਹੜੇ ਕਿ ਪੰਜਾਬ ਦੇ ਵਿੱਚ ਖਿਡਾਰੀ ਖੇਡ ਸੀਗੇ। ਜੋਸ਼ ਇੰਗਲਿਸ਼ ਵੀ ਪੰਜਾਬ ਦੇ ਵਿੱਚ ਇੱਕ ਆਲਰਾਊਂਡਰ ਰਿਹਾ ਆ, ਹੈ ਤਾਂ ਵਿਕਟ ਕੀਪਰ ਹੀ ਆ ਉਹ। ਅਤੇ ਉਹ ਤੋਂ ਆਪਾਂ ਚੌਥੇ ਮੈਚ ਦੇ ਵਿੱਚ ਜਿੱਤ ਦੀ ਉਮੀਦ ਕੀਤੀ। ਹੁਣ ਪੰਜਵਾਂ ਜਿਹੜਾ ਮੈਚ ਆ ਸਾਡਾ ਪਰਸੋਂ ਅੱਠ ਤਰੀਕ ਨੂੰ ਆ, ਅਸੀਂ ਉਹਦੇ ਵਿੱਚ ਵੀ ਇਹੋ ਜਿੱਤ ਦੀ ਉਮੀਦ ਕਰਾਂਗੇ, ਕਿਉਂਕਿ ਸੀਰੀਜ਼ ਬਰਾਬਰ ਹੋਈ ਤਾਂ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਵਨਡੇ ਦੀ ਸੀਰੀਜ਼ ਜਿਹੜੀ ਕਿ ਆਸਟ੍ਰੇਲੀਆ ਜਿੱਤ ਗਈ ਆ ਅਤੇ ਟੀ ਟਵੰਟੀ ਦੀ ਸੀਰੀਜ਼ ਦੇ ਵਿੱਚ ਆਪਾਂ ਹਾਰ ਮਨਜ਼ੂਰ ਨਹੀਂ ਕਰ ਸਕਦੇ, ਕਿਉਂਕਿ ਜੋ ਵੀ ਕੁਝ ਹੋਇਆ ਓ ਡੀ I ਦੇ ਵਿੱਚ ਜਾਂ ਵਿਰਾਟ ਦੀ ਫੋਰਮ ਨਹੀਂ ਲੱਗੀ, ਰੋਹਿਤ ਦੀ ਫੋਰਮ ਨਹੀਂ ਲੱਗੀ, ਬਾਲਰ ਬਾਲਰਾਂ ਨੂੰ ਫੇਰ ਨਹੀਂ ਖਿਡਾਇਆ, ਹਰਸ਼ਿਤ ਰਾਣੇ ਨੂੰ ਮੌਕੇ ਦਿੱਤੇ। ਉੱਥੇ ਵੀ ਜੇਕਰ ਆਪਣੇ ਅਰਸ਼ਦੀਪ ਨੂੰ ਮੌਕੇ ਦੇ ਦਿੰਦਾ, ਨਤੀਜਾ ਕੋਈ ਉਹਦਾ ਹੋਰ ਹੋਣਾ ਸੀ। ਪਹਿਲਾ ਮੈਚ ਟੀ ਟਵੰਟੀ ਦਾ ਜਿਹੜਾ ਸੀਗਾ ਉਹ ਬਾਰਿਸ਼ ਦੇ ਕਰਕੇ ਰੱਦ ਹੋ ਗਿਆ ਅਤੇ ਦੂਸਰੇ ਮੈਚ ਦੇ ਵਿੱਚ ਆਸਟ੍ਰੇਲੀਆ ਜਿਹੜੀ ਕਿ ਉਹ ਜਿੱਤ ਗਈ, ਤੀਸਰੇ ਮੈਚ ਦੇ ਵਿੱਚ ਇੰਡੀਆ ਅਤੇ ਚੌਥੇ ਮੈਚ ਦੇ ਵਿੱਚ ਫੇਰ ਅੱਜ ਇੰਡੀਆ ਜਿੱਤ ਗਈ। ਹੁਣ ਪੰਜਵੇਂ ਮੈਚ ਦੀ ਵੀ ਆਪਾਂ ਇਹੋ ਉਮੀਦ ਕਰਾਂਗੇ, ਜੇ ਜੇ ਕਿਤੇ ਇਹੋ ਗਿਆਰਾਂ ਖਿਡਾਈ ਗਈ ਤਾਂ ਫਿਰ ਮੇਰੇ ਵੱਲੋਂ ਇੰਡੀਆ ਵਿਨ ਹੋਏਗੀ, ਇੰਡੀਆ ਬੜੇ ਆਸਾਨੀ ਦੇ ਨਾਲ ਮੈਚ ਜਿੱਤੇਗੀ ਪੰਜਵਾਂ ਵੀ। ਤੇ ਜੇ ਕਿਤੇ ਇਹਨਾਂ ਨੇ ਨਾ ਇਹ ਟੀਮ ਖਿਡਾਈ ਤੇ ਫਿਰ ਮੈਂ ਕੁਝ ਨਹੀਂ ਕਹਿ ਸਕਦਾ, ਫਿਰ ਆਪਾਂ ਹਾਰ ਵੀ ਸਕਦੇ ਹਾਂ, ਸੀਰੀਜ਼ ਬਰਾਬਰ ਵੀ ਹੋ ਸਕਦੀ ਆ। ਪਰ ਮੈਨੂੰ ਫਿਫਟੀ ਫਿਫਟੀ ਲੱਗਣ ਦਿਆ ਵੀ ਇੱਕ ਦੋ ਜਿਹੜਾ ਬਦਲਾਅ ਆ ਉਹ ਨਾ ਕੀਤਾ ਜਾਵੇ, ਸੁੰਦਰ ਨੂੰ ਨਾ ਬਾਹਰ ਕਰ ਦੇਣ ਤੇ ਜਾਂ ਫਿਰ ਜਿਤੇਸ਼ ਸ਼ਰਮਾ ਦੀ ਫੀਲਡਿੰਗ ਨਾ ਸੈੱਟ ਕਰ ਦੇਣ ਗੰਭੀਰ। ਦਿਨ ਕੱਲ੍ਹ ਦਾ ਹੈਗਾ ਆ, ਪਰਸੋਂ ਨੂੰ ਮੈਚ ਆ, ਬਾਕੀ ਦੇਖਾਂਗੇ। ਤੇ ਕ੍ਰਿਕਟ ਦੀਆਂ ਹੋਰ ਤੁਸੀਂ ਇੱਦਾਂ ਦੀਆਂ ਅਪਡੇਟਾਂ ਦੇਖਣ ਵਾਸਤੇ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਦਾਂ ਦੀਆਂ ਜੋ ਵੀ ਅਪਡੇਟਾਂ ਹੋਣਗੀਆਂ ਉਹ ਅਸੀਂ ਤੁਹਾਡੇ ਵਾਸਤੇ ਵੀਡੀਓ ਦੇ ਵਿੱਚ ਲੈ ਕੇ ਆਉਂਦੇ ਰਵਾਂਗੇ। ਤੁਸੀਂ ਚੈਨਲ ਨੂੰ ਜਰੂਰ ਸਪੋਰਟ ਕਰਿਓ ਅਤੇ ਇੱਦਾਂ ਦੀਆਂ ਵੀਡੀਓ ਨੂੰ ਦੇਖਣ ਵਾਸਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।